ਪਰਾਲੀ ਸਾੜਨ ਦੇ ਮੁੱਦੇ ਨੂੰ ਲੈ ਕੇ ਇੱਕ ਨਵੀਂ ਚਰਚਾ ਸੋਸ਼ਲ ਮੀਡੀਆ ਤੇ ਛਿੜ ਚੁੱਕੀ ਹੈ। ਦਰਅਸਲ ਦੱਸ ਦਈਏ ਕਿ ਜਿੱਥੇ ਹੀ ਪਰਾਲੀ ਸਾੜਨ ਦੇ ਮੁੱਦੇ ਅਕਸਰ ਭੜਕਦੇ ਰਹਿੰਦੇ ਨੇ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਪਰਾਲੀ ਜਿਹੜੀ ਹੈ ਨਾ ਸਾੜੀ ਜਾਵੇ, ਕਿਸਾਨਾਂ ਨੂੰ ਰੋਕਿਆ ਜਾਂਦਾ ਹੈ। ਇਸ ਦੇ ਮਾਮਲੇ ਦੇ ਵਿੱਚ ਕਈ ਸਾਰੀਆਂ ਵੀਡੀਓਜ਼ ਵਾਇਰਲ ਜਿਹੜੀਆਂ ਹੋ ਜਾਂਦੀਆਂ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਪਰਾਲੀ ਸਾੜੀ ਜਾਂਦੀ ਹੈ ਤੇ ਇੱਕ ਪ੍ਰਸ਼ਾਸਨ ਇਸ ਦਾ ਵਿਰੋਧ ਕਰਦਾ ਹੈ, ਤਾਂ ਫਿਰ ਰੈੱਡ ਨੋਟਿਸ ਵੀ ਜਿਹੜਾ ਕਿਸਾਨਾਂ ਨੂੰ ਜਾਰੀ ਕਰ ਦਿੱਤਾ ਜਾਂਦਾ ਹੈ। ਤੇ ਇਸ ਨੂੰ ਲੈ ਕੇ ਹੁਣ ਇੱਕ ਖਬਰ ਸਾਹਮਣੇ ਆ ਗਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਦਰਅਸਲ ਹੁਣ ਕਿਹਾ ਜਾ ਰਿਹਾ ਕਿ ਪਰਾਲੀ ਸਾੜਨ ਨੂੰ ਲੈ ਕੇ ਕਿਸਾਨਾਂ ਦੇ ਲਈ ਇੱਕ ਖਬਰ ਹੈ, ਕਿਸਾਨਾਂ ਨੂੰ ਪਰਾਲੀ ਨਾ ਸਾੜਨ ਤੋਂ ਰਾਹਤ ਮਿਲ ਸਕਦੀ ਹੈ। ਯਾਨੀ ਕਿ ਹੁਣ ਸੰਸਦੀ ਕਮੇਟੀ ਨੇ ਕਿਸਾਨਾਂ ਨੂੰ ਪਰਾਲੀ ਤੇ MSP ਦੇਣ ਦੀ ਜਿਹੜੀ ਸਿਫਾਰਿਸ਼ ਕੀਤੀ ਹੈ। ਔਰ ਇਹ ਦੱਸ ਦਈਏ ਕਿ ਇਸ ਵਿਚਾਲੇ ਸੰਸਦੀ ਕਮੇਟੀ ਵੱਲੋਂ ਹਵਾ ਪ੍ਰਦੂਸ਼ਣ ਪ੍ਰਬੰਧਨ ਕਮਿਸ਼ਨ ਨਾਲ ਵੀ ਗੱਲਬਾਤ ਕੀਤੀ ਹੈ। ਹਵਾ ਪ੍ਰਦੂਸ਼ਣ ਨੂੰ ਲੈ ਕੇ ਵੀ ਜਿਸ ਤਰੀਕੇ ਦੇ ਨਾਲ ਪਰਾਲੀ ਸਾੜੀ ਜਾਂਦੀ ਹੈ ਔਰ ਕਿਹਾ ਜਾਂਦਾ ਹੈ ਕਿ ਹਵਾ ਪ੍ਰਦੂਸ਼ਿਤ ਹੁੰਦੀ ਹੈ ਔਰ AQI ਮਾਤਰਾ ਦੇ ਵਿੱਚ ਵਾਧਾ ਹੋ ਜਾਂਦਾ ਹੈ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਉੱਥੇ ਤਣਾਅਪੂਰਨ ਸਥਿਤੀ ਪੈਦਾ ਹੋ ਜਾਂਦੀ ਹੈ। ਤਾਂ ਹੁਣ ਕਿਹਾ ਜਾ ਰਿਹਾ ਹੈ ਕਿ ਸੰਸਦੀ ਕਮੇਟੀ ਵੱਲੋਂ ਹਵਾ ਪ੍ਰਦੂਸ਼ਣ ਪ੍ਰਬੰਧਾਂ ਨਾਲ ਕਮਿਸ਼ਨ ਦੇ ਨਾਲ ਗੱਲਬਾਤ ਕੀਤੀ ਗਈ ਹੈ ਔਰ ਕਿਹਾ ਗਿਆ ਕਿ ਕਮਿਸ਼ਨ ਸੂਬਿਆਂ ਨਾਲ ਗੱਲ ਕਰਕੇ ਪਰਾਲੀ ਤੇ MSP ਤੈਅ ਕਰੇ। ਔਰ ਕਿਹਾ ਗਿਆ ਕਿ ਇੱਕ ਸੁਝਾਅ ਦਿੱਤਾ ਹੈ ਜਿਹੜੀ ਪਰਾਲੀ ਤੇ MSP ਜਿਹੜੀ ਆ ਦੇਣੀ ਚਾਹੀਦੀ ਹੈ। ਔਰ ਜਿਸ ਤੋਂ ਬਾਅਦ ਇਹ ਕਿਹਾ ਗਿਆ ਕਿ ਵਾਢੀ ਤੋਂ ਪਹਿਲਾਂ ਹਰ ਸਾਲ ਪਰਾਲੀ ਤੇ MSP ਤੈਅ ਹੋਵੇ, ਯਾਨੀ ਕਿ ਜਦੋਂ ਵਾਢੀ ਦਾ ਸਮੇਂ ਹੁੰਦਾ ਹੈ ਔਰ ਉਸ ਤੋਂ ਪਹਿਲਾਂ ਹਰ ਸਾਲ ਜਿਹੜੀ ਆ ਇਹ ਪਰਾਲੀ ਆ ਇਸ ਤੇ MSP ਤੈਅ ਹੋਣੀ ਚਾਹੀਦੀ ਹੈ। ਤਾਂ ਇੱਕ ਸੁਝਾਅ ਰੱਖਿਆ ਗਿਆ ਹੈ ਜਿਸ ਨੂੰ ਲੈ ਕੇ ਹੁਣ ਚਰਚਾ ਛਿੜ ਚੁੱਕੀ ਹੈ, ਕਿਉਂਕਿ ਜਦੋਂ ਪਰਾਲੀ ਦਾ ਮੁੱਦਾ ਭੜਕਦਾ ਹੈ, ਮੁੱਦਾ ਜਿਹੜਾ ਛਿੜਦਾ ਤਾਂ ਉਸ ਨੂੰ ਲੈ ਕੇ ਕਾਫੀ ਵਿਵਾਦ ਖੜਾ ਹੋ ਜਾਂਦਾ ਹੈ ਕਿ ਪਰਾਲੀ ਨਾ ਸਾੜੀ ਜਾਵੇ। ਜਿਹੜੇ ਪ੍ਰਸ਼ਾਸਨ ਹੈ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਉੱਤੇ ਐਕਸ਼ਨ ਲਿੱਤੇ ਜਾਂਦੇ ਨੇ, ਉਹਨਾਂ ਨੂੰ ਨੋਟਿਸ ਭੇਜੇ ਜਾਂਦੇ ਨੇ, ਤਾਂ ਜ਼ਮੀਨਾਂ ਨੂੰ ਲੈ ਕੇ ਬਹੁਤ ਚਰਚੇ ਉੱਠ ਜਾਂਦੇ ਨੇ। ਤਾਂ ਕਈ ਵਾਰ ਪਰਾਲੀ ਸਾੜਨ ਦੇ ਕਰਕੇ ਸ਼ਾਰਟ ਸਰਕਟ ਹੁੰਦੇ ਨੇ, ਸ਼ਾਰਟ ਸਰਕਟ ਹੋਣ ਕਰਕੇ ਅੱਗਾਂ ਲੱਗਦੀਆਂ ਨੇ, ਉਦੋਂ ਬਹੁਤ ਪ੍ਰਦੂਸ਼ਣ ਹੁੰਦਾ ਤਾਂ ਬਹੁਤ ਘਟਨਾਵਾਂ ਵਾਪਰਦੀਆਂ ਨੇ। ਤੇ ਇਸ ਦੇ ਵਿਚਾਲੇ ਹੀ ਹੁਣ ਖਬਰ ਜਿਹੜੀ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਵਿੱਚ ਕਿਹਾ ਗਿਆ ਕਿ ਪਰਾਲੀ ਨੂੰ ਲੈ ਕੇ ਹੁਣ ਕਿਹਾ ਜਾ ਰਿਹਾ ਕਿ ਜਿਹੜੀ ਪਰਾਲੀ ਸਾੜਨ ਦਾ ਮੁੱਦਾ ਜਿਹੜਾ ਭਖਿਆ ਹੋਇਆ ਸੀਗਾ, ਹੁਣ ਕਿਹਾ ਜਾ ਰਿਹਾ ਕਿ ਉਸ ਤੇ MSP ਤੈਅ ਕੀਤੀ ਜਾਵੇ, ਇੱਕ ਸੁਝਾਅ ਜਿਹੜਾ ਵਾ ਉਹ ਦਿੱਤਾ ਗਿਆ। ਔਰ ਕਿਹਾ ਗਿਆ ਕਿ ਜਿਹੜੀ ਸੰਸਦੀ ਕਮੇਟੀ ਹੈ ਉਹਨਾਂ ਵੱਲੋਂ ਹਵਾ ਪ੍ਰਦੂਸ਼ਣ ਕਮਿਸ਼ਨ ਦੇ ਨਾਲ ਗੱਲਬਾਤ ਕੀਤੀ ਗਈ ਹੈ ਔਰ ਕਮਿਸ਼ਨ ਸੂਬਿਆਂ ਨਾਲ ਗੱਲ ਕਰਕੇ ਪਰਾਲੀ ਤੇ MSP ਤੈਅ ਕਰੇ, ਇਹ ਕਿਹਾ ਗਿਆ ਹੈ। ਔਰ ਨਾਲ ਨਾਲ ਵਾਢੀ ਤੋਂ ਪਹਿਲਾਂ ਹਰ ਸਾਲ ਪਰਾਲੀ ਤੇ MSP ਤੈਅ ਹੋਣੀ ਚਾਹੀਦੀ ਹੈ। ਤਾਂ ਸੰਸਦੀ ਕਮੇਟੀ ਨੇ ਕਿਸਾਨਾਂ ਨੂੰ ਪਰਾਲੀ ਤੇ MSP ਦੇਣ ਦੀ ਸਿਫਾਰਿਸ਼ ਕੀਤੀ ਗਈ ਹੈ। ਇਹ ਗੱਲ ਆਖੀ ਗਈ ਹੈ ਕਿ ਜੇਕਰ ਕਿਸਾਨਾਂ ਨੂੰ ਪਰਾਲੀ ਦੇ ਉੱਤੇ MSP ਮਿਲੇ ਤਾਂ ਇੱਕ ਵੱਡੀ ਰਾਹਤ ਕਿਸਾਨਾਂ ਨੂੰ ਮਿਲ ਸਕਦੀ ਹੈ ਔਰ ਜੇਕਰ ਉਹ ਪਰਾਲੀ ਨਾ ਸਾੜਨ ਤਾਂ ਉਹਨਾਂ ਨੂੰ ਲੈ ਕੇ ਵੀ ਰਾਹਤ ਮਿਲ ਸਕਦੀ ਹੈ। ਤਾਂ ਦੱਸ ਦਈਏ ਕਿ ਅਹਿਮ ਖਬਰ ਇਸ ਵਕਤ ਦੀ ਹੈ, ਪਰਾਲੀ ਨੂੰ ਲੈ ਕੇ ਕਿਸਾਨਾਂ ਲਈ ਵੱਡੀ ਖਬਰ ਹੈ ਔਰ ਪਰਾਲੀ ਨਾ ਸਾੜਨ ਤੋਂ ਰਾਹਤ ਜਿਹੜੀ ਹੈ ਕਿਸਾਨਾਂ ਨੂੰ ਮਿਲ ਸਕਦੀ ਹੈ, MSP ਤੈਅ ਹੋ ਸਕਦੀ ਹੈ। ਇਹ ਸਿਫਾਰਿਸ਼ ਜਿਹੜੀ ਆ ਉਹ ਸੰਸਦੀ ਕਮੇਟੀ ਨੇ ਕਿਸਾਨਾਂ ਦੇ ਹੱਕ ਵਿੱਚ ਕੀਤੀ ਹੈ ਸਿਫਾਰਿਸ਼, ਜਿਸ ਦੇ ਵਿੱਚ ਹੁਣ ਚਰਚਾ ਕਾਫੀ ਛਿੜੀ ਹੋਈ ਹੈ। ਤਾਂ ਦੇਖਣਾ ਹੋਵੇਗਾ ਕਿ ਆਖਰ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਆਉਂਦਾ, ਕੀ ਕਿਸਾਨਾਂ ਨੂੰ ਪਰਾਲੀ ਤੇ MSP ਮਿਲਦੀ ਹੈ, ਕੀ ਕੁਝ ਫੈਸਲੇ ਲਿੱਤੇ ਜਾਂਦੇ ਨੇ। ਉਹ ਸਾਰੇ ਫੈਸਲੇ ਜਿਹੜੇ ਤੁਹਾਡੇ ਸਾਹਮਣੇ ਆਉਣਗੇ ਤਾਂ ਉਸ ਤੋਂ ਬਾਅਦ ਹੁਣ ਕਿਸਾਨਾਂ ਨੂੰ ਜਿਹੜਾ ਪਤਾ ਲੱਗੇਗਾ ਕਿ ਆਖਿਰਕਾਰ ਕੀ ਕੁਝ ਵੱਡੀ ਅਪਡੇਟ ਜਿਹੜੀ ਇਸ ਬਾਬਤ ਸਾਹਮਣੇ ਆਈ ਹੈ।